ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਜਿਹੜੀ ਮਸਜਿਦ ਹੈ ਤੇ ਦੂਜੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਹੈ। ਤੇ ਇੱਥੋਂ ਦਾ ਇਤਿਹਾਸ ਕੀ ਹੈ, ਸਾਰੀਆਂ ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਿੱਖੀ ਭਾਈ ਪ੍ਰੇਮੀ ਜੀ ਦਾ ਤੇ ਪਿੱਛੇ ਤਸਵੀਰਾਂ ਕਹੂੰਗਾ ਕੈਮਰਾਮੈਨ ਨੂੰ ਸਾਰੀਆਂ ਦਿਖਾਈਆਂ ਜਾਣ। ਤੇ ਇਹ ਦਰਿਆ ਦੇ ਕੰਢੇ ਤੇ ਸਥਿਤ ਹੈ ਗੁਰਦੁਆਰਾ ਸਾਹਿਬ ਤੇ ਬਾਬਾ ਸ਼ਾਹ ਹੁਸੈਨ ਸੂਫੀ ਫਕੀਰ ਨੇ, ਉਹਨਾਂ ਦੀਆਂ ਜਿਹੜੀਆਂ ਸਰੂਪ ਜਿਹੜੇ ਸਾਂਝੇ ਕੀਤੇ ਹੋਏ ਨੇ, ਤਸਵੀਰਾਂ ਦਰਸਾਉਂਦੀਆਂ ਨੇ ਕਿ ਇਸ ਤੁਸੀਂ ਦੇਖ ਸਕਦੇ ਹੋ ਪਿੱਛੇ ਬਾਬਾ ਧੰਨ ਧੰਨ ਬਾਬਾ ਸ਼ਾਹ ਹੁਸੈਨ ਜੀ ਦੀਆਂ ਜਿਹੜਾ ਜਿੱਥੇ ਇੱਕ ਮਸਜਿਦ ਬਣਾਈ ਹੋਈ ਹੈ। ਕੈਮਰਾਮੈਨ ਨੂੰ ਕਹੋ ਸਾਰੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਤੁਸੀਂ ਦੇਖ ਰਹੇ ਹੋ KHABAR PUNJAB TV ਤੇ ਮੈਂ ਹਾਂ ਕਪਿਲ ਗਿੱਲ। ਅੱਜ ਪਹੁੰਚ ਚੁੱਕਿਆ ਸ਼੍ਰੀ ਗੋਇੰਦਵਾਲ ਸਾਹਿਬ, ਜਿੱਥੇ ਗੁਰਦੁਆਰਾ ਸਿੱਦਕੀ ਭਾਈ ਪ੍ਰੇਮੀ ਜੀ ਤੇ ਅਤੇ ਨਾਲ ਤਪ ਸਥਾਨ ਬਾਬਾ ਸ਼ਾਹ ਹੁਸੈਨ ਜੀ ਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਕ ਪਾਸੇ ਗੁਰਦੁਆਰਾ ਸਾਹਿਬ ਹੈ, ਦੂਜੇ ਪਾਸੇ ਇੱਕ ਮਸਜਿਦ ਹੈ। ਸਾਰਾ ਇਤਿਹਾਸ ਜਾਣਦੇ ਹਾਂ, ਪਹਿਲਾਂ ਤਾਂ ਤਸਵੀਰਾਂ ਸਾਂਝੀਆਂ ਕਰਾਂਗੇ ਤੁਹਾਡੇ ਨਾਲ ਕਿ ਜਿੱਥੇ ਆਪਾਂ ਗੱਲ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਦੀ ਤੇ ਇੱਕ ਮਸਜਿਦ ਦੀ, ਉੱਥੇ ਨਾਲ ਹੀ ਇੱਕ ਜਗ੍ਹਾ ਤੇ ਮਸਜਿਦ ਹੈ, ਇੱਕ ਜਗ੍ਹਾ ਤੇ ਜਿਹੜਾ ਗੁਰਦੁਆਰਾ ਸਾਹਿਬ ਹੈ। ਤੇ ਇੱਥੋਂ ਦਾ ਇਤਿਹਾਸ ਕੀ ਹੈ, ਸਾਰੀਆਂ ਤਸਵੀਰਾਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਦੇਖ ਸਕਦੇ ਹੋ ਪਿੱਛੇ ਗੁਰਦੁਆਰਾ ਸਾਹਿਬ ਹੈ ਸਿੱਦਕੀ ਸਿੱਖੀ ਭਾਈ ਪ੍ਰੇਮੀ ਜੀ ਦਾ, ਤੇ ਪਿੱਛੇ ਤਸਵੀਰਾਂ ਕਹੂੰਗਾ ਕੈਮਰਾਮੈਨ ਨੂੰ ਸਾਰੀਆਂ ਦਿਖਾਈਆਂ ਜਾਣ। ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਪਹੁੰਚ ਚੁੱਕੇ ਹਾਂ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਜਿਹੜੀ ਮਸਜਿਦ ਹੈ ਤੇ ਦੂਜੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਹੈ। ਪਿੱਛੇ ਇੱਕ ਪੁਰਾਤਨ ਰਸਤਾ ਜਿਹੜਾ ਤਲਵੰਡੀ ਚੌਧਰੀਆਂ ਨੂੰ ਜਾਂਦਾ ਸੀ ਕਿਸੇ ਸਮੇਂ ਤੇ ਗੋਇੰਦਵਾਲ ਸਾਹਿਬ ਨੂੰ ਜਿਹੜਾ ਜੋੜਦਾ ਸੀ, ਤੇ ਇਹ ਦਰਿਆ ਦੇ ਕੰਢੇ ਤੇ ਸਥਿਤ ਹੈ ਗੁਰਦੁਆਰਾ ਸਾਹਿਬ ਤੇ ਇੱਕ ਜਿਹੜੀ ਮਸਜਿਦ ਹੈ। ਤਸਵੀਰਾਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕੈਮਰਾਮੈਨ ਨੂੰ ਪਿੱਛੇ ਇੱਕ ਰਾਸਤਾ ਜਿਹੜਾ ਮਸਜਿਦ ਨੂੰ ਜਾਂਦਾ ਹੈ, ਉਹ ਵੀ ਤੁਹਾਡੇ ਨਾਲ ਕੈਮਰਾਮੈਨ ਕੋਲ ਸਾਰੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ। ਇਸ ਪਾਸੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਸਰੂਪ ਲੱਗਾ ਹੈ। ਭਾਈ ਲਹਿਣਾ ਜੀ ਤੇ ਬਾਬਾ ਸ਼ਾਹ ਹੁਸੈਨ ਸੂਫੀ ਫਕੀਰ ਨੇ, ਉਹਨਾਂ ਦੀਆਂ ਜਿਹੜੀਆਂ ਸਰੂਪ ਜਿਹੜੇ ਸਾਂਝੇ ਕੀਤੇ ਹੋਏ ਨੇ, ਤਸਵੀਰਾਂ ਦਰਸਾਉਂਦੀਆਂ ਨੇ ਕਿ ਇਸ ਇਤਿਹਾਸਕ ਧਰਤੀ ਦਾ ਜਿਹੜਾ ਇਤਿਹਾਸ ਬੜਾ ਜਿਹੜਾ ਕੀ ਕਹਿ ਸਕਦੇ ਆ ਵੀ ਡੂੰਘਾ ਇਤਿਹਾਸ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਬਾਬਾ ਧੰਨ ਧੰਨ ਬਾਬਾ ਸ਼ਾਹ ਹੁਸੈਨ ਜੀ ਦੀਆਂ ਜਿਹੜਾ ਜਿੱਥੇ ਇੱਕ ਮਸਜਿਦ ਬਣਾਈ ਹੋਈ ਹੈ। ਕੈਮਰਾਮੈਨ ਨੂੰ ਕਹੋ ਸਾਰੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਜਾਣ। ਇਸ ਵਕਤ ਅਸੀਂ ਜਿਹੜਾ ਬਾਬਾ ਸ਼ਾਹ ਹੁਸੈਨ ਜੀ ਦੀ ਮਸਜਿਦ ਤੇ ਪਹੁੰਚ ਚੁੱਕੇ ਹਾਂ। ਇੱਕ ਸਾਈਡ ਤੇ ਜਿਹੜਾ ਗੁਰਦੁਆਰਾ ਸਾਹਿਬ ਬਣਾਇਆ ਹੈ, ਦੂਜੇ ਪਾਸੇ ਜਿਹੜਾ ਸ਼ਾਹ ਹੁਸੈਨ ਜੀ ਦੀ ਜਿਹੜੀ ਮਸਜਿਦ ਬਣੀ ਹੋਈ ਹੈ। ਤਸਵੀਰਾਂ ਸਾਂਝੀਆਂ ਕਰਾਂ ਕੈਮਰਾ ਨੂੰ ਸਾਰੀਆਂ, ਸਾਰਾ ਇਤਿਹਾਸ ਕੀ ਹੈ ਤੇ ਅਹ ਇਸ ਜ- ਜ- ਜਗ੍ਹਾ ਤੇ ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਇੱਕ ਪਾਠੀ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨਾ ਪੁਰਾਣਾ ਇਤਿਹਾਸ ਰਿਹਾ ਹੋਊਗਾ ਇਸ ਜਗ੍ਹਾ ਦਾ ਤੇ ਕੀ ਇਤਿਹਾਸ ਹੈ, ਕਿਸ ਕਰਕੇ ਜਿਹੜੀ ਇੱਕ ਸਾਈਡ ਤੇ ਜਿਹੜੀ ਦਰਗਾਹ ਬਣੀ ਹੋਈ ਹੈ, ਮਸਜਿਦ ਬਣੀ ਹੈ, ਦੂਜੇ ਪਾਸੇ ਜਿਹੜਾ ਗੁਰਦੁਆਰਾ ਸਾਹਿਬ ਹੈ। ਸੋ ਗੱਲਬਾਤ ਕਰਾਂਗੇ ਸਾਰੀ ਅਹ ਪਾਠੀ ਸਿੰਘ ਦੇ ਨਾਲ।
ਬਾਬਾ ਜੀ, ਇਹ ਮਨ- ਅਹ ਮਸਜਿਦ ਇੱਕ ਪਾਸੇ ਬਣੀ ਹੋਈ ਹੈ, ਇੱਕ ਪਾਸੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਹਾਂਜੀ।
ਕੀ ਇਤਿਹਾਸ ਹੈ ਇਸ ਸਥਾਨ ਦਾ? ਭਾਈ ਪ੍ਰੇਮਾ ਜੀ ਕੌਣ ਸਨ?
ਭਾਈ ਪ੍ਰੇਮਾ ਜੀ ਉਹ ਸਨ ਜੋ ਕਿ ਭਾਈ ਲੰਗਾਹ ਜੀ ਦੇ ਨਾਂ ਦੇ ਪਹਿਲਾਂ ਵੱਜਦੇ ਸਨ।
ਜੀ।
ਇਹ ਤਲਵੰਡੀ ਚੌਧਰੀਆਂ ਤੋਂ ਦਹੀਂ ਲੈ ਕੇ ਆਉਂਦੇ ਸਨ ਗੁਰੂ ਅਮਰਦਾਸ ਜੀ ਦੇ ਲੰਗਰ ਵਾਸਤੇ।
ਜੀ।
ਜੋ ਕਿ ਦਰਿਆ ਦਾ ਪੱਤਣ ਪੈਂਦਾ ਸੀ। ਇਹ ਦਰਿਆ ਦੇ ਪੱਤਣ ਤੋਂ ਇਸ ਰਸਤੇ ਥਾਂ ਉਹ ਦਹੀਂ ਲੈ ਕੇ ਗੋਇੰਦਵਾਲ ਸਾਹਿਬ ਪਹੁੰਚਦੇ ਸਨ, ਜੋ ਕਿ ਉਹ ਇੱਕ ਦ- ਲੰਗਾਹ ਲੰਗੇ ਸਨ ਤੇ ਡੰਡੇ ਦੇ ਨਾਲ ਚੱਲਦੇ ਸਨ।
ਇੱਕ ਲੱਤ ਭਾਰੀ ਸਨ?
ਹਾਂਜੀ।
ਤਾਂ ਕਰਕੇ ਲੰਗਾਹ ਕਹਿੰਦੇ ਨੇ।
ਹਾਂਜੀ ਹਾਂਜੀ।
ਜੀ।
ਤੇ ਉਹਨਾਂ ਦਾ ਗੁਰੂ ਘਰ ਦੇ ਨਾਲ ਪ੍ਰੇਮ ਸੀ ਤੇ ਉਹਨਾਂ ਦਾ ਨਾਮ ਭਾਈ ਪ੍ਰੇਮੀ ਜੀ ਰੱਖਿਆ ਗਿਆ।
ਜੀ।
ਇਹ ਕਰਕੇ ਉਹਨਾਂ ਨੇ ਇੱਕ ਦਿਨ ਉੱਥੋਂ ਦਾ ਚੌਧਰੀ, ਤਲਵੰਡੀ ਦਾ ਚੌਧਰੀ ਆ, ਜਿਹਨੇ ਉਸਦਾ ਡੰਡਾ ਖੋਹ ਲਿਆ, ਅਰੇ ਮਿਹਣਾ ਮਾਰਿਆ ਕਿ ਜੇ ਤੇਰਾ ਗੁਰੂ ਸਮਰੱਥ ਹੈ, ਤੇਰੀ ਲੱਤ ਕਿਉਂ ਨਹੀਂ ਠੀਕ ਕਰਦਾ?
ਹੂੰ। ਵਾਹ।
ਉਹ ਕਹਿਣ ਲੱਗੇ, ਜੀ ਮੈਨੂੰ ਡੰਡਾ ਦੇ ਦਿਓ, ਮੇਰੇ ਗੁਰੂ ਉੱਥੇ ਉਡੀਕਣ ਡਿਆ ਮੇਰਾ ਪ੍ਰਸ਼ਾ ਉਹਨਾਂ ਪ੍ਰਸ਼ਾਦਾ ਲਿਆਉਣਾ।
ਹੂੰ।
ਪਰ ਉਸਨੇ ਬੜਾ ਖਿਝਾਇਆ। ਇਧਰ ਗੁਰੂ ਅਮਰਦਾਸ ਜੀ ਜੋ ਸਨ, ਉਹ ਪੰਗਤ ਦੇ ਵਿੱਚ ਬੈਠੇ ਨੇ, ਪ੍ਰਸ਼ਾਦਾ ਨਹੀਂ ਛਕਦੇ।
ਹੂੰ।
ਕਹਿੰਦੇ ਵੀ ਸਾਡਾ ਸਿਦਕੀ ਸਿੱਖ ਆਵੇਗਾ ਤੇ ਪ੍ਰਸ਼ਾਦਾ ਛਕਾਂਗੇ।
ਵਾਹ ਜੀ ਵਾਹ।
ਸਾਰੀ ਸੰਗਤ ਦੇ ਸਮੇਤ ਬੈਠੇ ਨੇ। ਉਸ ਸਮਾਂ ਬਾਅਦ ਇਹ ਡਿੱਗਦਾ ਢਹਿੰਦਾ ਜਦੋਂ ਡੰਡਾ ਦਿੱਤਾ ਤੇ ਜਲਦੀ ਜਲਦੀ ਪਹੁੰਚਾ।
ਜੀ।
ਜਾ ਕੇ ਇਸਨੇ ਦਹੀਂ ਗੁਰੂ ਅਮਰਦਾਸ ਜੀ ਅੱਗੇ ਰੱਖਿਆ ਤੇ ਸਾਰੀ ਸੰਗਤ ਨੇ ਪ੍ਰਸ਼ਾਦਾ ਛਕਿਆ।
ਹੂੰ।
ਅਰੇ ਜਦੋਂ ਸੰਗਤ ਬੈਠੀ ਨਾ, ਗੁਰੂ ਅਮਰਦਾਸ ਜੀ ਕਹਿਣ ਲੱਗੇ ਵੀ ਸਿੰਘਾ, ਅੱਜ ਲੇਟ ਕਿਉਂ?
ਜੀ।
ਕਹਿਣ ਲੱਗਾ, ਜੀ ਮੇਰੇ ਪਿੰਡ ਦੇ ਚੌਧਰੀ ਨੇ ਅੱਜ ਜਿਹੜੀ ਮੇਰੇ ਤੀਜੀ ਲੱਕੜ ਦਾ ਡੰਡਾ ਮੈਂ ਬਣਾਇਆ ਸੀ, ਪੌੜੀ ਬਣਾਈ ਸੀ, ਉਹ ਉਸਨੇ ਖੋਹ ਲਈ ਤੇ ਨਾਲ ਮਿਹਣਾ ਮਾਰਿਆ ਕਿ ਜੇ ਤੇਰਾ ਗੁਰੂ ਐਡਾ ਸਮਰੱਥ ਹੈ, ਜਿਸ ਦੇ ਵਾਸਤੇ ਦਿਨ ਰਾਤ ਕਰਕੇ ਡਿੱਗਦਾ ਜਾਣਾ, ਦਹੀਂ ਦੀ ਸੇਵਾ ਲੈ ਕੇ ਜਾਣਾ, ਤੇਰੀ ਕਿਉਂ ਨਹੀਂ ਲੱਤ ਕਿਉਂ ਨਹੀਂ ਠੀਕ ਕਰਦੀ?
ਜੀ।
ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਅਸੀਂ ਤਾਂ ਕਦੀ ਤੇਰੀ ਲੱਤ ਵੱਲ ਧਿਆਨ ਵੀ ਨਹੀਂ ਦਿੱਤਾ, ਸਾਡੇ ਵਿੱਚ ਇੰਨੀ ਪੁਰਸਤ ਨਹੀਂ, ਜਾ ਮਿਆਣੀ ਦੇ ਥੇ ਦੇ ਉੱਪਰ ਬਾਬਾ ਸ਼ਾਹ ਹੁਸੈਨ ਜੀ ਬੈਠੇ ਨੇ, ਉਹਨਾਂ ਕੋਲ ਜਾਓ, ਤੁਹਾਡੀ ਲੱਤ ਹੁਣੇ ਹੀ ਠੀਕ ਕਰ ਦੇਣਗੇ।
ਹੂੰ। ਸ਼ਾਹ ਹੁਸੈਨ ਜੀ?
ਹਾਂਜੀ, ਸ਼ਾਹ ਹੁਸੈਨ ਜੀ।
ਜੀ।
ਉਹ ਉੱਥੋਂ ਡਿੱਗਦਾ ਢਹਿੰਦਾ ਫੇਰ ਇੱਥੇ ਪਹੁੰਚਾ।
ਹੂੰ।
ਬਾਬਾ ਸ਼ਾਹ ਹੁਸੈਨ ਜੀ ਜੋ ਆਪਣੀ ਭਗਤੀ ਵਿੱਚ ਲੀਨ ਸਨ, ਇਹ ਕਿਸੇ ਨੂੰ ਲਾਗੇ ਨਹੀਂ ਬਹਿਣ ਦਿੰਦੇ ਸਨ।
ਜੀ।
ਪਰ ਜਦੋਂ ਉਹ ਆ ਕੇ ਬੈਠਾ ਤਾਂ ਇਹਨਾਂ ਦੇ ਮਨ ਨੂੰ ਵੀ ਸ਼ਾਂਤੀ ਆ ਗਈ।
ਹੂੰ।
ਜਦੋਂ ਉਹਨਾਂ ਨੇ ਕਿਹਾ ਵੀ ਸਿੰਘਾ, ਤੈਨੂੰ ਕਿਸ ਨੇ ਭੇਜਿਆ, ਜਾ ਇੱਥੋਂ ਚਲੇ ਜਾ।
ਜੀ।
ਕਹਿਣ ਲੱਗੇ ਜੀ ਗੁਰੂ ਅਮਰਦਾਸ ਜੀ ਨੇ ਭੇਜਿਆ, ਮੇਰੀ ਲੱਤ ਠੀਕ ਕਰਕੇ ਦਿਓ।
ਜੀ।
ਕਹਿਣ ਲੱਗੇ ਕਰਨ ਕਰਾਉਣ ਵਾਲੇ ਤਾਂ ਉਹ ਆਪ ਆ ਤੇ ਨਾ ਸਾਡੇ ਫਕਰਾਂ ਦਾ ਲੈਂਦੇ ਆ। ਹੋਰ ਗੁੱਸਾ ਚੜ੍ਹ ਗਿਆ।
ਜੀ।
ਦੂਜੀ ਵਾਰ ਕਹਿਣ ਤੇ ਵੀ ਉਹ ਸਿੰਘ ਕਹਿਣ ਲੱਗਾ, ਨਹੀਂ ਜੀ, ਮੈਨੂੰ ਗੁਰੂ ਅਮਰਦਾਸ ਜੀ ਨੇ ਭੇਜਿਆ, ਮੇਰੀ ਲੱਤ ਠੀਕ ਕਰ ਦਿਓ। ਜਦੋਂ ਤੀਜੀ ਵਾਰ ਨਾ ਉੱਠਿਆ ਤਾਂ ਇਹਨਾਂ ਦੇ ਕੋਲ ਮੋਟਾ ਮੁਖਤਿਆਰ ਡੰਡਾ ਹੁੰਦਾ ਸੀ, ਜਿਸ ਦੇ ਨਾਲ ਇਹ ਰਗੜਾ ਲਾਉਂਦੇ ਸਨ।
ਜੀ।
ਇਹਨਾਂ ਨੇ ਮਗਰ ਭੱਜ ਕੇ ਉਹ ਡੰਡਾ ਮਾਰਿਆ ਤੇ ਉਹਨਾਂ ਦੀ ਉਹ ਡੰਡੇ ਦੀ ਲੱਤ ਲੱਗ ਗਈ।
ਵਾਹ।
ਅੱਗੇ ਅੱਗੇ ਉਹ ਭਾਈ ਲੰਗਾਹ ਜੀ, ਇਹਨਾਂ ਦੀ ਲੱਤ ਸਾਬਤ ਹੋ ਗਈ ਹੈ, ਉਹ ਜਾ ਰਹੇ ਨੇ, ਪਿੱਛੇ ਪਿੱਛੇ ਬਾਬਾ ਸ਼ਾਹ ਹੁਸੈਨ ਜੀ ਜਾ ਰਹੇ ਨੇ ਤੇ ਨਾਲ ਕਹਿ ਕਰਦੇ ਜਾ ਰਹੇ ਨੇ ਕਿ ਕਰਦੇ ਤੁਸੀਂ ਆਪ ਤੇ ਨਾ ਸਾਡੇ ਫਕਰਾਂ ਦਾ ਵਰਤਦੇ ਜੀ। ਗੋਇੰਦਵਾਲ ਸਾਹਿਬ ਜਾ ਕੇ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਜਾ ਕੇ ਢਹਿ ਪਏ। ਕਹਿਣ ਲੱਗੇ ਜੀ ਮੇਰੇ ਵਰਗੇ ਤਾਂ ਬੜੇ ਤੁਹਾਡੇ ਦਰਬਾਰ ਦੇ ਵਿੱਚ ਬੈਠੇ ਨੇ, ਪਰ ਤੁਸੀਂ ਸਾਡੇ ਫਕਰਾਂ ਦਾ ਨਾਂ ਵਰਤਦੇ ਜੀ।
ਜੀ। ਜੀ।
ਤੇ ਉਹਨੂੰ ਭਾਈ ਲੰਗਾਹ ਜੀ ਨੂੰ ਗੁਰੂ ਅਮਰਦਾਸ ਜੀ ਕਹਿਣ ਲੱਗੇ ਵੇ ਤੇਰੇ ਉੱਤੇ ਗੁਰੂ ਦੀ ਬਖਸ਼ਿਸ਼ ਹੋ ਗਈ ਹੈ, ਤੈਨੂੰ ਤੇਰਾ ਸੇਵਾ ਦਾ ਫਲ ਮਿਲ ਗਿਆ ਹੈ, ਜਾ ਸਿੰਘਾ ਹੋਰ ਵੱਧ ਚੜ੍ਹ ਕੇ ਸੇਵਾ ਕਰਿਆ ਕਰ, ਕਿਉਂਕਿ ਉਸ ਦੀ ਜਿਹੜੀ ਡੰਡੇ ਦੀ ਲੱਤ ਸੀ ਉਹ ਲੱਤ ਪੂਰੀ ਚੱਲਣ ਲੱਗੀ।
ਹੂੰ।
ਇਹ ਇਸ ਗੁਰਦੁਆਰੇ ਦਾ ਇਤਿਹਾਸ ਜੋ ਕਿ ਭਾਈ ਪ੍ਰੇਮੀ ਜੀ ਦੇ ਨਾਂ ਤੇ ਗੁਰਦੁਆਰਾ ਬਣਾਇਆ ਗਿਆ, ਅਰੇ ਬਾਬਾ ਸ਼ਾਹ ਹੁਸੈਨ ਜੀ ਦੀ ਮਸਜਿਦ ਬਣਾਈ।
ਜੀ। ਹੂੰ। ਤੇ ਬਾਬਾ ਜੀ, ਇੱਕ ਗੱਲ ਕਿ ਇਹ ਜਦੋਂ ਅਹ, ਭਾਈ ਲੰਗਾਹ ਜੀ ਇੱਥੇ ਆਇਆ ਕਰਦੇ ਸੀ, ਅਹ, ਇਹਨਾਂ ਕੋਲ ਅਹ, ਬੈਠੇ ਗੁਰੂ ਅਮਰਦਾਸ ਜੀ ਉਦੋਂ ਸਰੀਰ ਕਰਕੇ ਬਿਲਕੁਲ ਮੌਜੂਦ ਸਨ, ਹਨਾ?
ਮੌਜੂਦ ਸਨ, ਹਾਂਜੀ।
ਜੀ।
ਹਾਂਜੀ।
ਤੇ ਬਾਬਾ ਜੀ, ਇਹ ਜਿਹੜੀ ਇਤਿਹਾਸ ਤੁਸੀਂ ਸੁਣਾਇਆ ਹੈ, ਇਹ ਕਿਸੇ ਗ੍ਰੰਥ ਵਿੱਚ ਜਾਂ ਕਿਸੇ ਕਿਤਾਬ ਵਿੱਚ ਮਿਲ ਜਾਂਦਾ ਜੀ?
ਹਾਂਜੀ। ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਮਿਲਦਾ ਹੈ।
ਸੂਰਜ ਪ੍ਰਕਾਸ਼ ਇਸ ਘਟਨਾ ਦਾ ਜ਼ਿਕਰ ਹੈਗਾ।
ਹਾਂਜੀ।
ਜੀ। ਤੇ ਇਹ ਇਹ ਜਿਹੜਾ ਇਲਾਕਾ ਹੈ, ਇਹ ਇਹ ਕਿਹਦਾ?
ਤੇ ਅੱਜ